ਤਾਂ ਬੀਤੀ ਕੱਲ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕੇਕੇਐਮਏ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਛੇ ਤਰੀਕ ਨੂੰ ਜਿਹੜਾ ਹੈਗਾ ਸ਼ੰਭੂ ਬਾਰਡਰ ਦੇ ਉੱਪਰ ਇਕੱਠੇ ਹੋਇਆ ਜਾਵੇਗਾ, ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਸੱਤ ਤਰੀਕ ਨੂੰ ਜਿਹੜੇ ਹੈਗੇ ਰੇਲਾਂ ਰੋਕਿਆ ਜਾਣਗੀਆਂ। ਪਰ ਉਸ ਤੋਂ ਪਹਿਲਾਂ ਹੀ ਅ, ਪੰਜਾਬ ਪੁਲਿਸ ਵੱਲੋਂ ਐਕਸ਼ਨ ਕਰਦਿਆਂ ਹੋਇਆਂ ਸਾਰੇ ਹੀ ਜਿਹੜੇ ਆਗੂ ਨੇ ਉਹਨਾਂ ਨੂੰ ਜਿਹੜਾ ਹੈ ਘਰ ਦੇ ਵਿੱਚ ਹਾਊਸ ਅਰੈਸਟ ਕੀਤਾ ਗਿਆ ਤੇ ਦੂਜੇ ਪਾਸੇ ਕਈ ਆਗੂਆਂ ਨੂੰ ਜਿਹੜਾ ਹੈਗਾ ਥਾਣਿਆਂ ਦੇ ਵਿੱਚ ਵੀ ਹਿਰਾਸਤ ਵਿੱਚ ਲਿਆ ਗਿਆ। ਇਸ ਟਾਈਮ ਅਸੀਂ ਖੜੇ ਹਾਂ ਪਿੰਡ ਡੱਲੇਵਾਲੇ ਦੇ ਵਿੱਚ, Jagjit Singh Dallewal ਦੇ ਪਿੰਡ, ਕਿਉਂਕਿ ਇਸ ਪਿੰਡ ਦੇ ਵਿੱਚ ਗੱਲ ਕਰੀਏ ਤਾਂ ਪੱਕਾ ਮੋਰਚਾ ਜਿਹੜਾ ਪਿਛਲੇ ਅ, ਸਮੇਂ ਤੋਂ ਸ਼ੁਰੂ ਕੀਤਾ, ਕਿਉਂਕਿ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਅ, ਜਦੋਂ ਕਾਰਵਾਈ ਹੁੰਦੀ ਹੈ ਉਸ ਤੋਂ ਬਾਅਦ ਪਿੰਡ ਦੇ ਵਿੱਚ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤਾਂ ਪਿੰਡ ਦੇ ਵਿੱਚ ਜਿਹੜਾ ਮੋਰਚਾ ਚੱਲ ਰਿਹਾ ਸੀ ਲਗਾਤਾਰ, ਇੱਥੋਂ ਜਿਹੜਾ ਹੈਗਾ ਕੋਈ ਵੀ ਬਿਆਨ ਜਾਰੀ ਕੀਤਾ ਜਾਂਦਾ ਸੀ ਤੇ ਅਤੇ ਪਿਛਲੇ ਸਮੇਂ ਜੋ ਅ, ਮੀਟਿੰਗਾਂ ਵੀ ਕੀਤੀਆਂ ਗਈਆਂ ਸੀ, ਉਸ ਤੋਂ ਬਾਅਦ ਜਿਹੜਾ ਹੈਗਾ ਅ, ਸ਼ੰਭੂ ਦੇ ਧਰਨੇ ਉੱਪਰ ਜਿਹੜਾ ਬ- ਬ- ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਧਰਨਾ ਦਿੱਤਾ ਜਾਣਾ ਸੀ ਛੇ ਤਰੀਕ ਦਾ ਅਤੇ ਸੱਤ ਤਰੀਕ ਨੂੰ ਜਿਹੜਾ ਹੈਗਾ ਰੇਲਾਂ ਰੋਕੀਆਂ ਜਾਣਾ ਸੀ। ਪਰ ਉਸ ਤੋਂ ਪਹਿਲਾਂ ਹੀ ਜਿਹੜਾ ਹੈਗਾ ਅ, Jagjit Singh Dallewal ਤੋਂ ਇਲਾਵਾ ਹੋਰ ਕਈ ਆਗੂਆਂ ਨੂੰ ਹ- ਹਰਾ ਹਾਊਸ ਅਰੈਸਟ ਕੀਤਾ ਗਿਆ। ਤੇ ਜਿਹੜਾ ਅੱਜ ਇਹ ਤਸਵੀਰਾਂ ਤੁਸੀਂ ਪਿੰਡ ਡੱਲੇਵਾਲ ਦੇ ਵਿੱਚ ਦੇਖ ਰਹੇ ਹੋ, ਬਾਹਰ ਜਿਹੜੀ ਫਰੀਦਕੋਟ ਪੁਲਿਸ ਤੈਨਾਤ ਹੈਗੀ ਆ, ਗੱਡੀ ਲੱਗੀ ਹੋਈ ਆ ਘਰ ਦੇ ਅੰਦਰ, ਜੇਕਰ ਕਿਸੇ ਨੇ ਆਉਣਾ ਹੈ ਤਾਂ ਉਸ ਨਾਲ ਪੂਰੀ ਗੱਲਬਾਤ ਕੀਤੀ ਜਾ ਰਹੀ ਹੈਗੀ ਆ ਤੇ ਅ, ਕਿਸੇ ਨੂੰ ਵੀ ਜਿਹੜਾ ਬਾਹਰਲੇ ਲੋਕ ਉਹਨਾਂ ਅੰਦਰ ਨਹੀਂ ਜਾਣ ਦਿੱਤਾ ਗਿਆ ਹੈਗਾ। ਦੂਜੇ ਪਾਸੇ ਜਿਹੜਾ ਹੈਗਾ ਮੀਡੀਆ ਨੂੰ ਵੀ ਅੰਦਰ ਜਿਹੜਾ ਨਹੀਂ ਜਾਣ ਦਿੱਤਾ, ਕਿਉਂਕਿ ਅ, ਜਿਹੜਾ ਹੈਗਾ ਹਾਊਸ ਅਰੈਸਟ ਕੀਤਾ ਹੋਇਆ Jagjit Singh Dallewal ਨੂੰ। ਤੇ ਲਗਾਤਾਰ ਉਹ ਜਿਵੇਂ ਉਹਨਾਂ ਸੁਬਾਹ ਤੋਂ ਹੀ ਅ, ਨਿੰਦਿਆ ਕੀਤੀ ਸੀ ਕਿ ਅ, ਜਿਹੜੀ ਕਾਰਵਾਈ ਸਰਕਾਰ ਵੱਲੋਂ ਕੀਤੀ ਜਾਂਦੀ ਹੈ ਸਰਕਾਰ ਨੂੰ ਭਰਨੀ ਪਵੇਗੀ। ਪਰ ਦੂਜੇ ਪਾਸੇ ਸੀਐਮ ਮਾਨ ਦੀ ਗੱਲ ਕਰੀਏ ਤਾਂ ਉਹ ਵੀ ਸਖਤੀ ਦੇ ਵਿੱਚ ਨੇ ਕਿ ਉਹਨਾਂ ਕਿਹਾ ਕਿ ਕਿਸੇ ਵੀ ਹਾਲਤ ਦੇ ਵਿੱਚ ਚਾਹੇ ਕੋਈ ਵੀ ਹੋਵੇ ਕਿਸਾਨਾਂ ਨੂੰ ਜੋ ਖੱਜਲ ਖਰਾਬ ਕੀਤਾ ਜਾਵੇਗਾ, ਕਿਸਾਨ ਜੋ ਅ, ਲੋਕਾਂ ਨੂੰ ਖੱਜਲ ਕਰ- ਕਰ- ਕਰਨਗੇ ਜਾਂ ਕੋਈ ਵੀ ਲੋਕ ਧਰਨੇ ਪ੍ਰਦਰਸ਼ਨ ਕਰਕੇ ਕਿਸੇ ਵੀ ਹਾਲਤ ਦੇ ਵਿੱਚ ਲੋਕਾਂ ਨੂੰ, ਪਬਲਿਕ ਨੂੰ ਤ- ਤੰਗੀ ਪਰੇਸ਼ਾਨੀ ਆਵੇਗੀ ਤਾਂ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਤੇ ਉਹ- ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਤੇ ਜਿਸ ਦੇ ਚੱਲਦਿਆਂ ਹੁਣ ਜਿਹੜਾ ਹੈਗਾ ਫਰੀਦਕੋਟ ਦੇ ਵਿੱਚ ਜਿਹੜਾ ਹੈ Jagjit Singh Dallewal ਦਾ ਜੱਦੀ ਪਿੰਡ ਆ, ਉੱਥੇ ਜਿਹੜਾ ਹੈਗਾ ਅ, Jagjit Singh Dallewal ਨੂੰ ਜਿਹੜਾ ਹਾਊਸ ਹਾਊਸ ਅਰੈਸਟ ਕਰਕੇ ਰੱਖਿਆ ਗਿਆ ਹੈਗਾ। ਅ, ਲਗਾਤਾਰ ਅੱਜ ਜਿਹੜੀ ਉਹਨਾਂ ਇੱਕ ਵੀਡੀਓ ਸਾਹਮਣੇ ਜਿਸ ਵਿੱਚ ਉਹਨਾਂ ਨੇ ਕਿਹਾ ਗਿਆ ਸੀ ਕਿ ਅ, ਜਿਹੜੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜਾਣਾ ਚਾਹੁੰਦੇ ਨੇ, ਸ਼ੰਭੂ ਬਾਰਡਰ ਤੇ ਇੱਕ ਦਿਨ ਦਾ ਧਰਨਾ ਦਿੱਤਾ ਜਾਣਾ ਸੀ, ਕਿਉਂਕਿ ਉਸ ਸਮੇਂ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ, ਗੱਡੀਆਂ ਦਾ ਕਾਫੀ ਨੁਕਸਾਨ ਹੋਇਆ, ਉਸ ਦੀ ਭਰਪਾਈ ਹੋਵੇ ਤੇ ਉਸ ਤੋਂ ਬਾਅਦ ਜੋ ਪਿਛਲੇ ਸਮੇਂ ਦੇ ਵਿੱਚ ਗੜੇਮਾਰੀ ਹੋਈ ਹੈ ਜਾਂ ਅੱਗ ਲੱਗੀ ਹੋਈ ਹੈ, ਅ, ਉਸ ਨਾਲ ਕਾਫੀ ਨੁਕਸਾਨ ਕਿਸਾਨ ਹੋਇਆ। ਸਾਰੀਆਂ ਮੰਗਾਂ ਨੂੰ ਲੈ ਕੇ, ਚਾਹੇ ਐਮਐਸਪੀ ਦਾ ਹੋਵੇ ਜਾਂ ਹੋਰ ਮਸਲਾ ਹੋਵੇ, ਸਾਰੇ ਮਸਲੇ ਨੂੰ ਲੈ ਕੇ ਉਹਨਾਂ ਵੱਲੋਂ ਜਿਹੜਾ ਹੈਗਾ ਅ, ਸ਼ੰਭੂ ਬਾਰਡਰ ਤੇ ਉੱਪਰ ਪ੍ਰਦਰਸ਼ਨ ਕਰਨਾ ਸੀਗਾ। ਪਰ ਦੂਜੇ ਪਾਸੇ ਜਿਹੜਾ ਹੈ ਪੰਜਾਬ ਦੇ ਵਿੱਚ ਉਹਨਾਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਦੇਖਣਾ ਕਿ ਜਿੱਥੇ ਇੱਕ ਪਾਸੇ ਹੁਣ ਜਿਹੜਾ ਇਹ ਸੰਘਰਸ਼ ਨੂੰ ਇੱਕ ਵਾਰ ਜਿਹੜਾ ਹੈਗਾ ਲੱਗਦਾ ਹੈ ਕਿ ਸਰਕਾਰ ਕਿਸੇ ਵੀ ਹਾਲਤ ਦੇ ਵਿੱਚ ਅ, ਲ- ਮਗਨ ਨਹੀਂ ਦੇਵੇਗੀ ਤੇ ਕਿਉਂਕਿ ਜੇਕਰ ਆਗੂਆਂ ਨੂੰ ਇਸ ਤਰ੍ਹਾਂ ਹਾਊਸ ਅਰੈਸਟ ਕੀਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਕੋਈ ਵੀ ਕਾਰਵਾਈ ਹੋਰ ਨਹੀਂ ਕਰਨ ਦਿੱਤੀ ਜਾਵੇਗੀ। ਤੇ ਜਿਸ ਦੇ ਚੱਲਦਿਆਂ ਤੁਸੀਂ ਦੇਖ ਸਕਦੇ ਹੋ ਇਹ ਜਿਹੜੀਆਂ ਤਸਵੀਰਾਂ ਅ, ਫਰੀਦਕੋਟ ਜ਼ਿਲ੍ਹੇ ਦੇ ਪਿੰਡ ਡੱਲੇਵਾਲ ਦੀਆਂ, ਜਿੱਥੇ Jagjit Singh Dallewal ਅਤੇ ਬਾਕੀ ਜਿਹੜੇ ਸਾਥੀਆਂ ਨੂੰ ਉਹਨਾਂ ਨੂੰ ਜਿਹੜਾ ਦੱਸਿਆ ਜਾ ਰਿਹਾ ਕਿ ਫਰੀਦਕੋਟ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜਾ ਹੈਗਾ ਹਿਰਾਸਤ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈਗਾ ਤੇ Jagjit Singh Dallewal ਨੂੰ ਇੱਕ ਹਾਊਸ ਅਰੈਸਟ ਕੀਤਾ ਗਿਆ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਛੇ ਅਤੇ ਸੱਤ ਦਾ ਪ੍ਰੋਗਰਾਮ ਸੀਗਾ ਕਿ ਸੱਤ ਤਰੀਕ ਤੱਕ ਰੱਖਿਆ ਜਾਂਦਾ ਹੈ ਜਾਂ ਇਸ ਨੂੰ ਵਧਾਇਆ ਜਾਂਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਇਸ ਮਾਮਲੇ ਦੇ ਵਿੱਚ ਹੋਰ ਕੋਈ ਵੀ ਅਧਿਕਾਰੀ ਜਿਹੜਾ ਬੋਲਣ ਨੂੰ ਤਿਆਰ ਨਹੀਂ ਹੈਗਾ। ਖਬਰਨਾਮਾ ਲਈ ਜਗਤਾਰ ਸਿੰਘ।